ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੀ VOTING ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਨੂੰ ਜਿਹੜੀ ਵੀਹ ਨਵੰਬਰ ਨੂੰ ਹੋਈ ਸੀ, ਯਾਨੀ ਕਿ ਕੱਲ ਬਾਰਾਂ ਵਜੇ ਤੋਂ ਬਾਅਦ ਕਿਹੜੇ ਉਮੀਦਵਾਰ ਉੱਤੇ ਜਿੱਤ ਦੀ ਮੋਹਰ ਲੱਗਣੀ ਹੈ, ਉਹ ਕੱਲ ਨੂੰ ਢੋਲ ਵੱਜ ਜਾਣਗੇ। ਇੱਕ ਪਾਸੇ ਆਮ ਆਦਮੀ ਪਾਰਟੀ, ਦੂਸਰੇ ਪਾਸੇ ਕਾਂਗਰਸ ਪਾਰਟੀ ਅਤੇ ਤੀਸਰੀ ਪਾਰਟੀ ਭਾਰਤੀ ਜਨਤਾ ਪਾਰਟੀ, ਯਾਨੀ ਕਿ ਇਹਨਾਂ ਤਿੰਨਾਂ ਪਾਰਟੀਆਂ ਵੱਲੋਂ ਚੋਣ ਮੈਦਾਨ ਦੇ ਵਿੱਚ ਜਿਹੜੇ ਉਮੀਦਵਾਰ ਉਤਾਰੇ ਗਏ ਸੀ। ਇਸ ਤੋਂ ਇਲਾਵਾ ਯਾਨੀ ਕਿ ਬਾਰਾਂ ਟੋਟਲ ਚੁਰੰਜਾ ਬੰਦੇ ਨੇ, ਚੁਰੰਜਾ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਈਵੀਐਮ ਦੀ ਮਸ਼ੀਨਾਂ ਦੇ ਵਿੱਚ ਬੰਦ ਹੋ ਚੁੱਕੀ ਹੈ। ਲੇਕਿਨ ਨਵੇਂ ਜਿਹੜੇ ਐਗਜ਼ਿਟ ਪੋਲ ਨੇ, ਉਹਨਾਂ ਨੇ ਬੜਾ ਵੱਡਾ ਖੁਲਾਸਾ ਕੀਤਾ ਹੈ। ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਰ ਆਪਣੀ ਜਿਹੜੀ ਪ੍ਰਧਾਨਗੀ ਤੋਂ ਅਸਤੀਫਾ ਕਿਉਂ ਦਿੱਤਾ, ਇਸ ਬਾਰੇ ਵੀ ਜਿਹੜੇ ਨੇ ਐਗਜ਼ਿਟ ਪੋਲ ਚਰਚਾ ਕਰਦੇ ਨਜ਼ਰ ਆ ਰਹੇ ਨੇ। ਐਗਜ਼ਿਟ ਪੋਲ ਜਿਹੜੇ ਨਵੇਂ ਆਏ ਨੇ, ਨਵੇਂ ਅੰਕੜਿਆਂ ਤੇ ਵਿਵਾਦਾਂ ਦੇ ਵਿੱਚ ਘਿਰਦੀ ਆਈ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਵੱਡੀ ਕਲਾਸ ਲੱਗੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਕਿਉਂਕਿ ਅੰਕੜੇ ਨਵੇਂ ਐਗਜ਼ਿਟ ਪੋਲ ਨੇ ਵੱਡਾ ਉਲਟ ਫੇਰ ਕਰ ਦਿੱਤਾ ਹੈ। ਜੇਕਰ ਅਜਿਹਾ ਹੁੰਦਾ ਹੈ ਤੇ ਆਮ ਆਦਮੀ ਪਾਰਟੀ ਨੂੰ ਸਿਰਫ ਇੱਕ ਹੀ ਸੀਟ ਮਿਲੇਗੀ। ਉਹ ਸੀਟ ਕਿਹੜੀ ਹੈ, ਇਸ ਬਾਰੇ ਵੀ ਅਸੀਂ ਤੁਹਾਨੂੰ ਵਿਸਤਾਰਪੂਰਵਕ ਦੱਸਾਂਗੇ। ਆਖਰਕਾਰ ਮਾਜਰਾ ਕੀ ਹੈ, ਕਿਉਂ ਬਾਜ਼ੀ ਪਲਟ ਗਈ ਹੈ? ਸੂਤਰ ਦੱਸਦੇ ਨੇ ਕਿ ਚਾਰਾਂ ਦੇ ਵਿੱਚੋਂ ਤਿੰਨ ਸੀਟਾਂ ਕਾਂਗਰਸ ਪਾਰਟੀ ਅਤੇ ਇੱਕ ਜਿਹੜੀ ਸੀਟ ਹੈ ਉਹ ਸਿਰਫ ਆਮ ਆਦਮੀ ਪਾਰਟੀ ਨੂੰ ਮਿਲੇਗੀ। ਉਹ ਸੀਟ ਦੱਸੀ ਜਾ ਰਹੀ ਹੈ ਹਲਕਾ ਚੱਬੇਵਾਲ ਦੀ। ਡੇਰਾ ਬਾਬਾ ਨਾਨਕ, ਗਿੱਦੜਬਾਹਾ ਅਤੇ ਬਰਨਾਲਾ ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦੇ ਉਮੀਦਵਾਰਾਂ ਨੂੰ ਵੋਟਾਂ ਵਾਲੇ ਦਿਨ ਭਰਵਾਂ ਹੁੰਗਾਰਾ ਮਿਲਿਆ, ਯਾਨੀ ਕਿ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਸੀ ਵੋਟਰ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਸੀ, ਚਾਹੇ ਉਹ ਆਮ ਆਦਮੀ ਪਾਰਟੀ ਦਾ ਸੀ, ਲੇਕਿਨ ਅੰਦਰ ਖਾਤੇ ਉਹਨਾਂ ਨੇ ਗਿੱਦੜਬਾਹਾ, ਬਰਨਾਲਾ ਅਤੇ ਡੇਰਾ ਬਾਬਾ ਨਾਨਕ ਤੋਂ ਜਿਹੜੀ ਬਹੁਤਾਤ ਦੀ ਬਹੁਮਤ ਵੋਟ ਹੈ ਉਹ ਪਾਈ ਹੈ ਕਾਂਗਰਸ ਪਾਰਟੀ ਨੂੰ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ, ਉਧਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਯਾਨੀ ਕਿ ਇਹਨਾਂ ਪੰਜਾਂ ਥੰਮਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨੇ ਕਿਹਾ ਕਿ ਸਾਨੂੰ ਯਕੀਨ ਹੈ ਕਿ ਇਸ ਵਾਰ ਸਾਨੂੰ ਚਾਰਾਂ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਮਿਲਣਗੀਆਂ, ਕਿਉਂਕਿ ਅੰਮ੍ਰਿਤਾ ਵੜਿੰਗ ਨੇ ਤਾਂ ਕਹਿ ਦਿੱਤਾ ਹੈ ਕਿ ਬਾਰਾਂ ਵਜੇ ਤੋਂ ਬਾਅਦ ਦੱਸਾਂਗੇ ਕਿ ਮੈਦਾਨ ਦੇ ਵਿੱਚ ਕੌਣ ਆਉਂਦਾ ਹੈ। ਉਹਨਾਂ ਕਿਹਾ ਕਿ ਮੈਦਾਨ ਗਿੱਦੜਬਾਹਾ ਵਾਲਾ ਸਾਡੇ ਵੱਲੋਂ ਫਤਿਹ ਕੀਤਾ ਜਾਵੇਗਾ। ਉਧਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਜਿਹੜੀ ਹੈ ਜੰਗ ਫਤਿਹ ਕਰ ਲਈ ਹੈ, ਕਿਉਂਕਿ ਜਿਸ ਤਰ੍ਹਾਂ ਫਤਿਹਗੜ੍ਹ ਜਿਸ ਤਰ੍ਹਾਂ ਡੇਰਾ ਬਾਬਾ ਨਾਨਕ ਦੀ ਜਿਹੜੀ ਸੀਟ ਹੈ ਉਹ ਬਣੀ ਹੋਈ ਹੈ।
ਐਜ਼ ਏ ਆਈਕੋਨਿਕ, ਉਸੇ ਤਰ੍ਹਾਂ ਗਿੱਦੜਬਾਹਾ ਦੀ ਸੀਟ, ਯਾਨੀ ਕਿ ਦੋਹੇ ਨੰਬਰ ਇੱਕ ਹੌਟ ਸੀਟ ਗਿੱਦੜਬਾਹਾ, ਦੂਸਰੇ ਪਾਸੇ ਡੇਰਾ ਬਾਬਾ ਨਾਨਕ, ਦੋਨਾਂ ਜਿਹੜੀਆਂ ਸੀਟਾਂ ਤੇ ਬੜ੍ਹਤ ਦੱਸੀ ਜਾ ਰਹੀ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਅਤੇ ਉਧਰ ਧਰਮ ਪਤਨੀ ਸੁਖਜਿੰਦਰ ਸਿੰਘ ਰੰਧਾਵਾ ਦੀ ਜਤਿੰਦਰ ਕੌਰ ਰੰਧਾਵਾ, ਗੁਰਦੀਪ ਸਿੰਘ ਰੰਧਾਵਾ ਨੂੰ ਵੀ ਮਾਤ ਪਵੇਗੀ। ਇਧਰ ਡਿੰਪੀ ਢਿੱਲੋਂ ਵੀ ਆਪਣੇ ਸਿਆਸੀ ਕੈਰੀਅਰ ਨੂੰ ਦਾਅ ਤੇ ਲਾਇਆ ਇਸ ਵਾਰੀ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਕੇ। ਉਧਰ ਕੁਲਦੀਪ ਕੁਲਦੀਪ ਸਿੰਘ, ਜਿਸ ਨੂੰ ਕਾਲਾ ਢਿੱਲੋਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਵੀ ਆਪਣੀ ਜੰਗ ਲਗਭਗ ਫਤਿਹ ਕਰ ਲਈ ਹੈ। ਅੱਜ ਕੁਲਦੀਪ ਸਿੰਘ ਢਿੱਲੋਂ ਨੇ ਪੱਤਰਕਾਰਾਂ ਦੇ ਰੂਬਰੂ ਹੁੰਦੇ ਖੁਲਾਸੇ ਕੀਤੇ ਕਿ ਸਾਨੂੰ ਆਪਣੇ ਵੋਟਰਾਂ ਤੇ ਅਤੇ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੋਏ ਲੋਕਾਂ ਤੇ ਮਾਣ ਹੈ ਕਿ ਉਹ ਜਿੱਤ ਦਾ ਸਿਹਰਾ ਮੇਰੇ ਸਿਰ ਬੰਨ੍ਹਣਗੇ। ਸੂਤਰ ਦੱਸੇ ਨੇ, ਨਵੇਂ ਐਗਜ਼ਿਟ ਜਿਹੜੇ ਪੋਲ ਆਏ ਨੇ ਉਹਨਾਂ ਦੀ ਅਹਿਮ ਅਤੇ ਵੱਡੀ ਖਬਰ ਆ ਰਹੀ ਹੈ ਕਿ ਪਾਸਾ ਪਲਟ ਗਿਆ ਹੈ। ਚਾਰ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਸੌਰੀ ਕਾਂਗਰਸ ਪਾਰਟੀ ਨੂੰ ਅਤੇ ਇੱਕ ਸੀਟ ਮਿਲੀ ਹੈ ਆਮ ਆਦਮੀ ਪਾਰਟੀ ਨੂੰ ਅਤੇ ਭਾਰਤੀ ਜਨਤਾ ਪਾਰਟੀ ਦਾ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖਾਤਾ ਨਹੀਂ ਖੁੱਲ੍ਹਿਆ ਸੀ, ਉਸੇ ਤਰ੍ਹਾਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਇਹ ਸਾਰਿਆਂ ਦੀ ਪਾਰੀ ਜਿਹੜੀ ਹੈ ਜ਼ੀਰੋ ਤੇ ਸਿਮਟ ਜਾਵੇਗੀ। ਕਾਂਗਰਸ ਨੇ ਦਹਾੜ ਮਾਰ ਦਿੱਤੀ ਹੈ, ਉਹਨੇ ਕਿਹਾ ਕੱਲ੍ਹ ਬਾਰਾਂ ਵਜੇ ਪਤਾ ਲੱਗ ਜਾਊਗਾ ਮੈਦਾਨ ਦੇ ਵਿੱਚ ਕੌਣ ਆਉਂਦਾ ਹੈ। ਧੰਨਵਾਦ।